ਲੋ ਵੀ ਚੋਬਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਅੱਜ ਫੇਰ ਸਪਰੇਅ ਦਾ ਵੱਢ ਲਾਇਆ ਬਿੰਦੀ ਬੌਸ ਨਾਲ।
ਉਹਦੇ ਬਾਪੇ ਵਾਲਾ ਪਾ ਲਿਆ ਕੁੜਤਾ ਯਾ ਹੋਏ।
ਹੋਰ ਡੈਡੀ ਕੀ ਹੋ ਰਿਹਾ?
ਅੱਛਾ।
ਤੂੰ ਸ਼ਰਟ ਤਾਂ ਮੇਰੀ ਰੱਖ ਲਈ, ਸ਼ਰਟ ਦੇ ਮੇਰੀ ਲਾ ਕੇ ਮੈਂ ਤਾਂ ਪਾਉ।
ਰਾਮ ਰਾਮ ਸੇਮ ਸਾਈਜ਼ ਨਹੀਂ ਪਤਲੋ। ਰਾਮ ਦੇ ਕੁੜਤੇ ਤੇ ਜੱਟ ਦੀ ਸ਼ਰਟ ਦਾ ਹੈ।
ਮੇਰਾ ਇੱਕ ਬਾਲੇ ਦੇ ਇੱਕ ਬਾਲੇ ਵਾਲਾ ਆਉਂਦਾ ਨੀ ਤੇਰੇ?
ਆਉਂਦਾ ਨੀ। ਨਾਰੀ ਦਾ
ਬੁੜੇ ਵਾਲਾ ਆਜੂਗਾ।
ਨਾਰੀ
ਆਉਂਦੇ ਉਹਦੇ ਕੱਪੜੇ
ਇਹਦਾ ਬੁੜਾ ਇਹਦਾ ਏਡਾ ਕੱਪੜਾ
ਨਾਰੀ ਕੀ ਲੱਗਦਾ ਤੇਰਾ ਕੋਈ?
ਆਉਂਦੇ ਨਹੀਂ।
ਨਾਰੀ ਕੀ ਲੱਗਦਾ ਤੇਰਾ?
ਮਾਸੜ
ਚਾਚਾ ਚਾਚਾ
ਮਾਸੜ। ਮਾਸੜ ਲੱਗਦਾ ਊਂ ਤਾਂ ਮਾਸੜ ਹੈ।
ਮਾਸੜ
ਫੁੱਫੜ ਲੱਗੂ ਤਾਂ ਲੱਗਦਾ।
ਫੁੱਫੜ ਲੱਗੂ ਫਿਰ, ਫੁੱਫੜ ਤੋਂ ਲਿਆ ਕੁੜਤਾ।
ਕੀ ਚੱਲ ਜਾ ਕੇ ਕਹਿਤਾ ਇਹਦੇ ਵਾਸਤੇ ਬਿੰਦੀ ਵਾਸਤੇ ਆਉਂਦਾ।
ਆਏ ਹਾਏ, ਕੋਲੀ ਜਾਂਦਾ ਬਾਈ।
ਕਿਹਾ ਆ ਕਿਉਂ ਮੈਂ ਇਹਨੇ ਕਿਹਾ ਸੀ, ਕਹਿੰਦਾ ਚਾਹ ਕਿਹਾ, ਮੈਂ ਕਿਹਾ
ਦੇਖੋ ਚੋਬਰ, ਲੋਕ ਤਾਂ ਬਾਲਟੀ ਘੋਲ ਕੇ ਪਾਉਂਦੇ ਨੇ, ਸਿੱਧੀ ਉਲਟਾਈ ਜਾਂਦਾ ਵਿੱਚ। ਦੇਖੋ ਵਿੱਚ ਕੀ ਕੁਛ ਹੋ ਰਿਹਾ ਉਹਦੇ।
ਕਰ ਲੈ।
ਆ ਮਣੀ ਹੈ, ਆ ਦੇ ਐਂ ਉਲਟਾਈ ਜਾਂਦਾ।
ਕਰ ਲੈ।
ਗੱਠਾਂ ਬਣ ਗਈਆਂ ਇਹਦਾ ਪਿੱਛੇ।
ਤਰਲ ਪਦਾਰਥ ਉਹਦੇ ਇਕੱਠਾ ਬਣੀ ਜਾਂਦੀਆਂ ਨੇ ਨਾ। ਰੱਖੇ ਮੰਨਦਾ ਨਹੀਂ ਨਾ ਇਹ।
ਇਹ ਚ ਕੋਲ
ਕਿਉਂ ਮਣੀ?
ਬੋਲੀ ਆ ਜਿਹੜੀ ਇਹਨੇ ਸੇਵੀਆਂ
ਘੋਲਦਾ ਨਹੀਂ,
ਇਹ ਘੋਲ ਜਾਂਦੇ
ਦੇ।
ਕੱਲੀਆਂ ਸੇਵੀਆਂ ਘੋਲਣੀਆਂ ਯਾਰ ਕਹਿੰਦਾ।
ਇਹਦੀ ਮਸ਼ੀਨ ਇਹਦਾ ਪ੍ਰੈਸ਼ਰ ਇਹਦਾ ਪ੍ਰੈਸ਼ਰ ਚਾਰ ਤੀਹ
ਮਿੱਤਰੋ, ਬੰਦੇ ਨੇ ਬਾਰਾਂ,
ਉਹ ਲੱਗਦੀ ਨਹੀਂ ਯਾਰ, ਬੜਾ ਜ਼ੋਰ ਲੱਗਦਾ।
ਰੱਖਣਾ ਪਊਗਾ ਜਾਂ ਵੀਹ।
ਇਹ ਬੰਦੇ ਨੇ ਦੇਖੋ ਬਾਈ ਬਾਰਾਂ ਕਿੱਲੇ ਦੀ ਦਵਾਈ ਲਿਆਏ ਸੀਗੇ, ਇੱਕ ਢੋਲ 'ਚ ਹੀ ਸਾਰੀ ਉਲਟਾਤੀ। ਹੁਣ ਫਿਰ ਦੂਜੀ ਵਾਰੀ ਕਿਵੇਂ ਕਰਾਂਗੇ?
ਕਹਿੰਦਾ ਵੀ ਦਵਾਈ ਲੈ ਕੇ ਵੀ ਕਿੰਨੇ ਕਿੱਲੇ ਦੇ ਬੂਹੀ ਘੰਟਾ ਕਿਵੇਂ
ਘਟੂ ਫਿਰ, ਘਟੂਗੀ ਫਿਰ ਅੱਗੇ
ਦੋਨੇ ਲੀਟਰ ਦਾ ਫੜਾ ਦੇ, ਤੁਸੀਂ ਦੱਸੋ।
ਨਾ ਤੂੰ। ਚਲ ਉਹਦਾ ਉਹ ਦੂਜੀ ਵੀ ਸਾਰੀ ਬਾਤੀ ਲੱਖੇ, ਸਾਰੀ ਬਾਤੀ ਦਵਾਈ ਜੀ।
ਜਾਂ ਕਿੰਨੇ ਲੀਟਰ ਫੜਾ ਦੇ ਤੂੰ? ਇਹਦਾ ਸਾਰੀ ਬਾਤੀ ਇਹਦਾ ਦਵਾਈ ਨਹੀਂ ਲੱਗਦੀ ਆਪਣੇ ਢੋਲ ਤੋਂ।
ਸਾਰੀ ਬਾਦੀ
ਇਹਦਾ ਕਣਕ ਹੈ।
ਹੁਣ ਆਇਆ ਨਾ, ਇਹਦਾ ਘੱਟ ਤੇ ਪੈਂਦਾ। ਉਹਦੇ ਤੇਰਾ ਢੋਲ ਇਹ ਦਸ ਕਿੱਲਿਆਂ ਤੇ ਪੈਂਦਾ, ਅਸੀਂ ਅੱਠ ਤੇ ਪਿਆ,
ਅੱਠ ਤੇ ਪਿਆ
ਤੁਰਤੀ ਹੋਏ ਫਿਰ ਚਾਰ ਕਿੱਲੇ
ਸਾਢੇ ਸੱਤ ਦੀ ਪਿਆ। ਉਹ ਸਾਰਾ ਕਿੱਲੇ ਦਾ ਆਪਾਂ ਭੱਜ ਕੀ ਕਰਿਆ ਮਗਰ ਲਾਂਦਾ।
ਭੱਜ ਕੀ ਕਰਿਆ ਉਹਦਾ ਉਹਦਾ ਭੱਜ ਨੱਠੀ ਹੋਈ ਹੈ।
ਹੁਣ ਫਿਰ ਦੂਜੀ ਵਾਰੀ ਕਿਵੇਂ ਕਰਾਂ ਜੋ ਘਟ ਗਈ?
ਉਹ ਚ ਪਾਣੀ ਪਾਵਾਂਗੇ।
ਅੱਛਾ ਵੀ ਜਿੰਨੀ ਕਰਤੀ ਉਨੀ ਪਾਣੀ ਪਾ ਦਿਆ ਕਰਾਂ। ਆਏ ਹਾਏ, ਬਾ ਠੀਕ ਹੈ।
ਚਾਰ ਚਾਰ ਕਿੱਲੇ ਕੱਢ ਕੇ ਪਾਣੀ ਪਾ ਦਾਂਗੇ। ਦੋ ਕਿੱਲੇ ਕੱਢ ਕੇ ਪਾਣੀ ਪਾਵਾਂਗੇ। ਕੰਮ ਕਿਵੇਂ ਕਰੂਗਾ?
ਐ ਕਰਾ ਕੇ ਢੋਲੀ ਬਾਅਦ ਚ ਪਾਣੀ ਪਾ ਲਿਆ ਮੁੱਕ ਜਾਊਗਾ।
ਜੋ ਅੱਧੀ ਢੋਲੀ ਹੋ ਜਾਏ ਗੁਰੂ ਤੋਂ ਪਾਣੀ ਪਾ ਲਿਆ, ਮੁੱਕੀ ਮੁੱਕੜੀ ਨਾ ਦੇਵੇ।
ਦੇਖ ਲਾ
ਆਹ ਦੇਖੋ,
ਦੇਖ ਲੈ ਕੀ ਤੂੰ ਜ਼ਿਆਦਾ ਸਿਆਣਾ ਆ ਗਿਆ।
ਵੀ ਦਵਾਈ ਪੂਰੀ ਨਹੀਂ ਹੋਣੀ ਇਹ।
ਆਹ ਬੰਦਾ ਦੇਖੋ ਬਈ,
ਕਰਾਉਣੀਆਂ ਕਰਾ ਦੇ, ਲਫਾਫਾ ਵੇਚ ਲੈ ਜਾ ਕੇ।
ਮੈਂ ਤਾਂ ਮੈਂ ਤਾਂ ਭਾਲਦਾ ਹੈਗਾ। ਭਾਲਦਾ।
ਇਹਦਾ ਫਾਇਦਾ ਯਾਰ, ਇਹਦਾ ਸਾਡੇ ਨਾਲ ਮੂੰਹ ਭੱਜਣ ਨੂੰ ਯਾਰ ਵੀ ਬੜਾ ਕਹੋ ਘਟੂਗੀ।
ਦਵਾਈ ਦਵਾਈ ਪੂਰੀ ਨਹੀਂ ਹੁੰਦੀ ਇਹਦੀ ਯਾਰ, ਮੈਂ ਦੱਸ ਗੱਲ। ਅੱਠ ਕਿੱਲੇ ਬਹੁਤ ਮੈਂ
ਬਲਕਾਰ ਬਲਕਾਰ ਦੀ ਰਾਏ ਲੈਂਦੇ ਬਈ ਆਪਾਂ ਤੁਹਾਨੂੰ। ਬਲਕਾਰ ਐਂ ਦੱਸ, ਆਪਾਂ ਹੁਣ ਤੇਰੇ ਧੌਲੇ ਆ ਗਏ, ਜਦੋਂ ਆਪਾਂ ਹੁਣ ਦਵਾਈ ਕਰਦੇ ਆ ਕਿੱਲਿਆਂ ਦੇ ਹਿਸਾਬ ਨਾਲ ਮਿਣਕੀ ਪਾਵਾਂਗੇ।
ਹਾਂ।
ਇਹ ਬੰਦੇ ਨੇ ਸਾਰਾ ਸਾਰੀ ਦਵਾਈ ਪਾਤੀ ਚ, ਬਾਰਾਂ ਤੇਰਾਂ ਕਿੱਲਿਆਂ ਦੀ ਦਵਾਈ ਇੱਕ ਢੋਲ ਚ ਪਾਤੀ।
ਸਾਰੇ ਮਾਲ ਦੀ ਦਵਾਈ ਪਾਤੀ
ਇਹ ਕਹਿੰਦਾ ਜਿੰਨੀ ਕੁ ਘੱਟ ਜਗਰੂ ਸਿਰਕ ਦੇ ਉਹਨਾਂ ਕੁ ਪਾਣੀ ਪਾ ਦਿਆ ਕਰੇ, ਕਾਮਯਾਬ ਹੋਊਗੀ ਉਹ।
ਇਹ ਸਕੀਮ ਲੈਂਦੀ ਆ।
ਹੈ ਇਹ ਪਹਿਲੀ ਵਾਰੀ ਦੇਖੀ ਨਾ ਆਪਣੇ।
ਮੈਂ ਚ ਆ ਵਾਹਣ ਕੱਢ ਕੇ ਦੋ ਡੂਢ ਦੋ ਲੀਟਰ ਪਾਣੀ ਪਾ ਦਾਂਗੇ ਇਹਦੇ
ਦੇਖ
ਲੈ ਫਿਰ ਉਹਦਾ ਫਾਇਦਾ ਕੀ, ਉਹਦਾ ਪਾਣੀ ਮਿਲੂ।
ਆ ਦੇਖ, ਇਹਦਾ ਇਹਦਾ ਫਿਰ ਸਾਰੇ ਬਣ ਜੇ
ਫਾਇਦਾ ਕਿਉਂ ਇਹ ਯਾਰ, ਉਹੀ ਮਰੀ ਨਾ ਆਪਦੀ ਭਗਾਈ ਮਰੀ ਨਾ ਤੇ
ਨੱਕੇ ਇਧਰ ਦਿੰਦੇ ਤਾਂ
ਕੈ ਕਿੱਲੇ ਦਾ ਪਤਾ ਢੋਲ ਇਹ?
ਦਸ ਦਸ ਕਿੱਲਿਆਂ ਦਾ ਢੋਲਾ ਯਾਰ, ਹਜ਼ਾਰ ਲੀਟਰ ਅੱਠ ਕੁ ਕਿੱਲਿਆਂ ਦੇ ਪੈਂਦਾ ਇਹ।
ਦਸ ਕਿੱਲਿਆਂ ਦੇ
ਕਰਨੀ ਪਰਾਂ ਦਿਆ ਫਿਰ ਥੋੜੀ ਦਵਾਈ ਰੱਖ ਲਾਂਗੇ, ਜਦੋਂ ਪਾਣੀ ਪਾਉਂਦਾ ਦਵਾਈ ਉਦੋਂ ਨਾਲ ਪਾ ਦੇ।
ਉਹ ਮਾ ਦਸ ਹੀ ਪਊਗਾ ਇਹਨਾਂ ਨੇ ਉਦੋਂ ਤੋਰਾ ਤੂਰਾ ਘੱਟ ਰੱਖਿਆ ਹੋਊ।
ਨਾ ਨਾ ਤੋਰਾ ਕਿੰਨੀ ਤੁਰ ਲਈ ਤੂੰ?
ਸੌ ਲੀਟਰ ਪਾਣੀ ਪੈਂਦਾ ਕਿੱਲੇ ਤੇ।
ਹੂੰ,
ਆ ਕਿੱਲੇ ਪੈਂਦਾ ਸੌ ਹੀ ਆ, ਪੱਚੀ ਚੌ ਚਾਰ ਢੋਲੀਆਂ ਪੈਂਦੀਆਂ ਨੇ।
ਫਿਰ ਦਸ ਕਿੱਲੇ ਹਜ਼ਾਰ ਲੀਟਰ ਪਾਣੀ।
ਬਾਰਾਂ ਕਿੱਲੇ ਨਹੀਂ, ਅੱਧਾ ਕਮਾਣਾ
ਨਾ ਨਾ ਅੱਠ ਤੇ ਪੈ ਗਏ ਤੋਂ ਅਸੀਂ, ਨਾਲੇ ਸਾਡੇ ਲਈ ਤਾਂ ਜੀਰੀ ਜੀ ਵੀ ਨਾ ਪਾਣੀ ਦੀ ਚ ਟਿੱਬਿਆਂ ਵਾਲੇ ਚ ਭੱਜੇ ਫਿਰਦੇ ਰਹੇ।
ਉਹ ਵੱਧ ਕਿੱਥੋਂ ਆ ਯਾਰ?
ਜਿਹਦਾ ਹੋਈ ਜੀਰੀ।
ਜਰਾਬਾਂ ਨਿਕਲਿਆ ਨਾ ਕਰੋ।
ਮੈਨੂੰ ਕੁਝ ਨਹੀਂ ਕਰਨਾ
ਲਾਇਆ ਤੇ ਫੋਨ ਕਰਿਆ ਤੇ ਹੈਗਾ।
ਮੈਨੂੰ ਕੁਝ
ਗਰੇਬਾਂ ਲੈ ਕੇ ਦੇ ਬਈ ਨਵੀਂ।
ਜਰਾਬਾਂ ਲਿਆ ਬਾਈ, ਪੂਰੀਆਂ ਵਾਲੀ ਸ਼ਰਟ ਲਿਆ, ਮੁੰਡੇ ਨੂੰ ਗੰਨ ਚੱਕਣੀਆਂ ਨੇ, ਇੱਕ ਪਰਨਾ ਲਿਆ, ਮੂੰਹ ਤੇ ਦਵਾਈ ਪਊਗੀ।
ਨਾਲੇ ਤਾਂ ਅੱਜ ਸਟੇਟਸ ਬਣਾਵਾਂ ਪੁੱਤ ਜੱਟਾਂ ਦੇ ਬੁਲਾਉਂਦੇ ਆ।
ਜਾਓ, ਜਿਹੜਾ ਲੱਗਣਾ ਚੜਾਉਂਦੇ ਨੇ ਮੋਟਰਸਾਈਕਲ ਤੇ ਆਪਾਂ ਮੂਹਰੇ
ਮੋਟਰਸਾਈਕਲ ਤੇ ਉਹ ਸੀਸਾ ਚੜਾਉਂਦੇ ਨੇ, ਉਹ ਚੜਾ ਲੈ। ਦੇਖੋ ਮਿੱਤਰੋ, ਝੱਗ ਹੋ ਗਈ ਬਾਲੀ, ਅੱਧੀ ਦਵਾਈ ਤਾਂ ਇਹ ਬਾਹਰੇ ਕੱਢੂਗਾ ਹੁਣ। ਇੱਕ ਬੰਦੇ ਦੀ ਹੋਰ ਲੈ ਲੈਨੇ ਆਪਾਂ, ਉਹ ਕਰ ਰਹੇ ਆਂਗੇ, ਕੀ ਕਹਿੰਦੇ ਨੇ ਓਏ ਉਹਨੂੰ, ਕੀ ਕਹਿੰਦੇ ਨੇ, ਆਪਾਂ ਵੱਧ ਬੰਦੇ ਹੀ ਲੈ ਲੈਨੇ ਆਂਗੇ। ਚਲ ਉਹਨੂੰ ਚੱਲ ਇੰਗਲਿਸ਼ ਚ ਆਪਾਂ ਫੇਰ ਦੱਸਦੇ ਆਂ। ਐਂ ਦੱਸਾਂ ਜਿਹੜੀ ਆਪਾਂ ਨੇ ਦਵਾਈ ਬੰਦੇ ਨੇ ਲਿਆਂਦੀ ਬਾਰਾਂ ਤੇਰਾਂ ਕਿੱਲਿਆਂ ਦੀ, ਇੱਕ ਢੋਲ ਇਹ ਦਸ ਹਜ਼ਾਰ ਲੀਟਰ ਦਾ ਹੈਗਾ, ਇਹ ਪੈਂਦਾ ਹੈਗਾ ਦਸ ਕਿੱਲਿਆਂ ਦੇ, ਕਣਕਾਂ ਵੇਲੇ ਪੈਂਦਾ ਉਹ ਵੀ।
ਜੀਰੀ ਜੀਰੀ ਦੇ ਨਾਂ ਦੀ ਪਊਗਾ।
ਹੁਣ ਤਾਂ ਅੱਠ ਅੱਠ ਤੇ ਨੌ ਦੇ ਅੱਠ ਦੇ ਪਊ ਨਾ, ਆਪਾਂ ਵੀ ਅੱਠ ਦੀ ਪਾਇਆ।
ਅੱਠ ਦੇ
ਦਵਾਈ ਬਾਰਾਂ ਕਿੱਲੇ ਵਧੀ ਆ।
ਦਵਾਈ ਪਾਤੀ ਬਾਰਾਂ ਤੇਰਾਂ ਕਿੱਲਿਆਂ ਦੀ। ਹੁਣ ਕਹਿੰਦਾ ਜਿੰਨੀ ਕੁ ਆਪਾਂ ਛਿੜਕਦਾ ਕਰਾ ਉਹਨਾਂ ਪਾਣੀ ਪਾ ਦਿਆ ਕਰਿਆ ਵਿੱਚ
ਇਹਨੂੰ ਤਾਂ ਉੱਥੇ ਛੱਡ ਕੇ ਯੂਨੀਵਰਸਿਟੀ ਲੁਧਿਆਣੇ ਭੇਜੋ। ਹੈ ਲੁਧਿਆਣੇ ਭੇਜੋ।
ਹੈ, ਭੇਜਣਾ ਬੁੜਾ ਲੁਧਿਆਣੇ।
ਹਾਂ, ਪੱਕਾ ਪਹਿਲ ਦੇ ਆਧਾਰ ਤੇ ਰੱਖਣਗੇ ਨੇ ਇਹਨੂੰ।
ਹਾਂ, ਅੱਧੀ ਉਹ ਝੱਗ ਜੀ ਨਾਲ ਕੱਢ ਦੂਗਾ, ਵਿੱਚ ਸਾਰੀ ਘੋਲਦੀ ਪਹਿਲੀ ਵੀ ਤੂੰ ਮਗਰੋਂ ਪਾ ਦੇ।
ਮਗਰੋਂ ਪਾਉਣੀ ਦੀ ਦਵਾਈ।
ਰੱਖਣਗੇ, ਤਿੰਨ ਬਦਲਾ ਲੈਂਦਾ।
ਇਹਦੇ ਨਾਲ ਤਾਂ ਜਿਹੜੀ ਹੋ ਗਈ ਹੋ ਗਈ ਯਾਰ।
ਮੈਂ ਤਾਂ ਤੈਨੂੰ ਨਾ
ਰੱਖਣਗੇ।
ਇਹਦੇ ਨਾਲ ਚੱਲ ਲਾਲਚ ਕਰਿਆ ਦੀ ਯਾਰ, ਉਹਦਾ ਕੁਝ ਵੀ ਹੋ ਸਕਦਾ ਸੱਠਾ
ਮੈਂ ਵੀ ਆਈ ਲਾਲਚ ਕਰੇ।
ਆ ਤਾਂ ਦੇਖ, ਹੁਣ ਕੋਈ ਲਾਲਚ ਨਹੀਂ।
ਆ ਤਾਂ ਕੋਈ ਅੱਜ ਇਹਦੇ ਸਾਹਮਣੇ ਦੀਦਾ।
ਨਾਲੇ ਦਵਾਈ ਮਗਰੋਂ ਪਾਉਂਦੇ ਹੁੰਦੇ ਨੇ ਸਾਰਾ ਪਾਣੀ ਪਾ ਕੇ।
ਚੱਲ ਉਹਦਾ ਜਿਹੜਾ ਕੁਝ ਹੋ ਗਿਆ ਹੋ ਗਿਆ। ਆ ਦੇਖ ਪਹਿਲੀ ਬਾਹਰੇ ਕੱਢੀ ਇਹਦਾ ਦੇ ਅੱਧੀ ਡੋਲੂ।
ਉਹ ਮੋਬਾਈਲ ਭਿਉਣੇ ਪਾਣੀ 'ਚ।
ਪਰਾਂ ਹੋਇਆ ਓਏ, ਮੋਬਾਈਲ ਤੇਰੀ ਬੈਠਾ ਪਾਣੀ 'ਚ, ਦੇਖੋ ਬਾਹਲਾ ਨੁਕਸਾਨ ਹੋਈ ਜਾਂਦਾ ਮੁੰਡੇ ਦਾ। ਪਰਾਂ ਹੋਇਆ ਸਿਕੰਦਰ, ਇਹ ਧੋਊਗਾ ਹੁਣ ਢੋਲ ਨੂੰ ਉੱਤੋਂ ਆ ਝੱਗ ਜੀ ਧੋਊਗਾ ਦੇ। ਓਏ
ਓਏ ਉਹ ਲੱਕ ਤਾਂ ਸਾਰੇ ਮੈਂ
ਕੀ ਲੋ ਨਾ
ਪਾਣੀ ਵਾਲਾ ਮੋਟਰ ਦਾ ਬਈ ਸੰਤ ਕਾ ਹੈ ਉਹ ਐਡਾ
ਪਾਣੀ ਵਾਲਾ ਪਾਣੀ ਘਟਾਓ ਓਏ, ਡਰਾਈਵਰੀ ਕੱਢ ਦੇ ਬਲਕਾਰ ਇੱਕ।
ਦਵਾਈ ਤਾਂ ਮਗਰੋਂ ਪਾਉਣੀ ਸੀ ਭੈਣ ਦੇ, ਪਹਿਲਾਂ ਪਾਣੀ ਮਗਰੋਂ ਪੈਂਦੀ ਹੈ ਦਵਾਈ ਤਾਂ।
ਦਵਾਈ ਤਾਂ ਆਪਾਂ ਮਗਰ ਪਈ ਸੀ ਸਾਡੇ 'ਚ, ਝੱਗ ਤਾਂ ਹੋਊਗੀ ਹੋਊਗੀ ਜਦੋਂ ਬਾਲੀ ਹੋ ਗਿਆ ਕੰਮ। ਪਰਤਾ ਲੈ ਹੁਣ ਇਹਨੂੰ,
ਉਹ ਨਾਲੀ ਪਾਉਣਾ ਪਿਆ
ਇਹ ਭੈਣ ਚੋਦ
ਕਿੱਥੇ ਭਰ ਗਿਆ? ਇਹਦਾ ਅੱਧਾ ਪਿਆ ਓਏ, ਗਲ ਤੱਕ ਆਉਂਦਾ ਸਿਕੰਦਰ। ਆਹ ਹੁੱਕ ਵਾਲੀ ਨੀਵੀਂ ਆ।
ਹੁੱਕ ਨੂੰ ਵੀ ਰੱਖੀ ਮੂਹਰੇ, ਹੁੱਕ ਕੱਢ ਕੇ ਨੂੰ ਉੱਚੀ ਕਰ ਤੋਂ ਸੱਟ ਪਰ ਮੈਂ ਤਾਂ ਮੈਂ ਹੀ ਕਰੀ ਜਾਵਾਂ।
ਗਰੁੱਪ ਦੇ ਵਿੱਚ ਸ਼ਾਮਲ ਨੇਗੇ ਯੂਨੀਵਰਸਿਟੀ ਤੋਂ।
ਬਾਲਟੀ ਦਾ ਬਾਲਾ ਪਾਣੀ ਉਹ ਝੱਗੀ ਫਿਰ ਉੱਠ ਖੜਦੀ ਆ।
ਦਹੀਂ ਵੀ ਕਰਾਸ ਦੀ।
ਜਬ ਜਮਾ ਥੱਲੇ ਸਿੱਟਦੇ, ਵਿੱਚ ਪਾ ਦੇ। ਉਹ ਨਹੀਂ ਭਰਿਆ ਯਾਰ, ਦੱਸਦਾ
ਚੱਕ ਤਾਂ ਕੀ ਕਹਿੰਦੀ
ਬਾਲਟੀ ਦਾ ਪਾਇਆ ਨਾ ਪਾਣੀ
ਮੈਂ ਮਾੜਾ ਜਿਹਾ।
ਬਾਹਰ ਆਈ ਚੱਕ ਤਾਂ ਕੀ ਹੁੰਦਾ।
ਹਜੇ ਮਿੱਤਰੋ ਸਾਢੇ ਨੌ ਸੌ ਲੀਟਰ ਪਾਣੀ ਪਿਆ।
ਬਾਲਟੀ ਪਾਇਆ ਹੌਲੀ ਪਾਣੀ
ਪੂਰਾ ਫੰਕਸ਼ਨ ਹੋ ਰਿਹਾ ਬੰਦੇ ਦਾ, ਕਹਿੰਦੇ ਆ ਬਹੁਤ ਫੈਂਟੈਸਟਿਕ ਬੰਦਾ ਹੋਇਆ, ਖੁਸ਼ ਹੈਗਾ, ਦਿਲ ਖੁਸ਼ ਹੋ ਰਿਹਾ ਬੰਦੇ ਦਾ। ਅੱਧੀ ਦਵਾਈ ਅੱਧੀ ਦਵਾਈ ਆ ਫਿਰਦੀ ਹੈ, ਦੇਖੋ ਲੈ ਦੇਖੋ ਦਵਾਈ ਰਹਿ ਗਈ ਹੋਊ ਕਹਿੰਦਾ।
ਅੱਧੀ ਤਾਂ ਦਵਾਈ ਆ ਫਿਰਦੀ ਐ, ਲੈ ਭੈਣ ਦੀ ਲਫਾਫਿਆਂ 'ਚ, ਲਫਾਫਿਆਂ 'ਚ ਹੀ ਫਿਰਦੀ ਐ ਦਵਾਈ ਤਾਂ।
ਹੋਰ ਚ ਵੀ ਦੇਖਦੇ ਆਪਾਂ ਸਾਰੇ ਲਿਫਾਫੇ।
ਝੱਗ ਝੱਗ ਦੀ ਜਿਵੇਂ ਫੈਕਟਰੀ 'ਚ ਨੀ ਮਾਲ ਜਿਹਾ ਨਿਕਲ, ਓਏ ਝੱਗ ਦੀ ਫੈਕਟਰੀ 'ਚ
ਭਰ ਗਿਆ, ਭਰ ਗਿਆ, ਭਰ ਗਿਆ।
ਦੇਖੋ ਦੇਖੋ
ਮਾਲ ਨਿਕਲਦਾ ਨਾ ਨਿਕਲਦਾ ਜੀ, ਭਰਿਆ ਨਹੀਂ ਰਹਿੰਦਾ ਵੇ ਉਹ ਹੁਣ।
ਓਏ ਤੂੰ ਆ ਕੀ ਕਰੀ ਜਾਂਦਾ ਤੂੰ ਯਾਰ?
ਇਹ ਦੇਖੀ ਯਾਰ ਕਾਹ ਸਟੰਟ ਮਾਰੂ ਅੱਜ।
ਸਟੰਟ ਬਹੁਤ ਹੋਣੇ ਨੇ ਅੱਜ ਕਹਿੰਦੇ ਬੰਦੇ ਨੇ ਕਹਿੰਦਾ। ਧੋ ਦੇ ਓਏ ਟਰੈਕਟਰ ਵੀ ਧੋ ਦੇ, ਕੱਢ ਦੇ ਕਿਉਂ ਓਏ ਦਵਾਈ ਬਾਹਰੇ ਕੱਢੀ ਜਾਂਦਾ ਯਾਰ।
ਉਹ ਭਰ ਗਿਆ, ਦਵਾਈ ਕੱਢੀ ਜਾਂਦਾ ਬਾਹਰ।
ਧੋ ਦੇਣ ਤੈਨੂੰ ਧੋਂਦਾ ਯਾਰ।
ਇਹ ਯੂਨੀਵਰਸਿਟੀ ਵਾਲਾ ਬੰਦਾ ਹੈ। ਲਵੇ ਦਵਾਈਆਂ ਵਾਲਾ ਬੰਦਾ ਪਹੁੰਚ ਚੁੱਕਿਆ। ਐਂ ਗੱਲ ਦੱਸ ਬਈ, ਆਪਾਂ ਨੇ ਢੋਲ ਦੇ ਆਪਣਾ ਹਜ਼ਾਰ ਲੀਟਰ ਦਾ ਹੈਗਾ, ਜੀਰੀ ਤੇ ਕਿਆ ਕਿੱਲੇ ਦੇ ਪੈ ਜਾਂਦਾ ਇਹ?
ਉਹ ਤੁਰਨ ਦੇ ਹਿਸਾਬ ਨਾਲ।
ਤੁਰਨ ਦੇ ਅੱਠ ਨੌ ਨੌ ਤੇ ਘੱਟ ਹੀ ਪਊਗਾ, ਕਣਕ ਤੇ ਤਾਂ ਵੱਧ ਪੈ ਜਾਂਦਾ।
ਹਾਂ,
ਤੇ ਹੁਣ ਆਪਾਂ ਇਹ 'ਚ ਦਵਾਈ ਪਾ ਲਈ ਬਾਰਾਂ ਤੇਰਾਂ ਕਿੱਲਿਆਂ ਦੀ ਹਾਂ, ਉਹ ਬੰਦਾ ਕਹਿੰਦਾ ਵੀ ਬਿੰਦੀ ਬੌਸ ਆ, ਕਹਿੰਦਾ ਜਿੰਨਾ ਕੁ ਪਾਣੀ ਘੱਟ ਜਾ ਕਰੂ ਉਨਾ ਕੁ ਪਾ ਲਿਆ ਕਰਾਂ।
ਇਕੱਠੀ।
ਕਾਮਯਾਬ ਹੈਗੀ ਗੱਲ ਇਹ?
ਨਾ ਦਵਾਈ ਪਾਣੀ ਪਾਉਣ ਦੀ ਲੋੜ ਨਹੀਂ, ਮਾੜਾ ਜਿਹਾ ਉਹ ਤੁਹਾਡੇ ਸਾਰੇ ਬੂਝਾਂ ਤੇ ਪੈਰ ਧਰ ਗਾਹਾਂ ਟੱਪ ਕੇ ਉਹ ਕਾਲੀ ਤੁਰ ਪਿਆ, ਹੋਰ ਤਾਂ ਕੋਈ ਹੱਲ ਨਹੀਂ।
ਨਾ ਉਹ ਤਾਂ ਇਹਨੇ ਇਹ ਗੱਲ ਕੀ ਹੈ ਨਾ, ਚਾਰ ਕਿੱਲੇ ਕੱਢ ਕੇ ਇਹਦੇ ਵਿੱਚ ਪਾਣੀ ਪਾ ਲਾਇਆ ਆਪਾਂ ਹੈ ਨਾ।
ਹਾਂ, ਨਾ ਪਾਣੀ ਤਾਂ ਪਵਾਉਣ ਦੀ ਲੋੜ ਨਹੀਂ, ਕਾਲੀ ਤੁਰ ਪਏ ਬਸ, ਹੋਰ ਹੱਲ ਨਹੀਂ ਕੋਈ।
ਇਹ ਯਾਰ ਕਾਮਯਾਬ ਹੋਊ ਜਿਹੜਾ ਤਰੀਕਾ ਉਹਦਾ ਹੈਗਾ ਇਹ ਤੇਰਾ ਠੀਕ ਹੈ, ਬਸ ਆਹੀ ਰਹਿ ਰਹੀ ਸੀ।
ਨਾ ਉਹ ਨਹੀਂ ਕੰਮ ਆਹ ਠੀਕ ਆ, ਮੇਰੇ ਵਾਲਾ ਕੰਮ ਠੀਕ।
ਉਹਦੇ ਕੋਲ ਜਿਹੜੇ ਗਾ ਬੋਲੋ ਕੰਮ ਜੋਰਾਂ ਸ਼ੋਰਾਂ ਤੇ ਹੈ। ਅੱਧੀ ਦਵਾਈ ਇਹਨਾਂ ਨੇ ਡੋਲਤੀ, ਢੋਲ ਭਰਿਆ ਸੀ ਫੁੱਲ ਅਸੀਂ ਨੇ। ਦਿਖਾਉਣਾ ਤੁਹਾਨੂੰ। ਆਹ ਦੇਖੋ
ਉਹ ਮਾਰੀ ਪੱਟ ਕੇ ਗੁੱਲਾ ਆ,
ਕੀ ਕੀ
ਕੀ ਪੱਟਦਾ
ਗੁੱਲਾ ਆ।
ਕਿਹੜਾ ਗੁੱਲਾ
ਉਹ ਗੁੱਲਾ ਚੱਕ ਪਰਲੇ ਪਾਸੇ। ਓਏ ਵਿੱਚ ਹੀ ਗੜੂਆ,
ਉਹ ਮਰ ਗਿਆ ਫਟ ਕੇ ਲੈ ਆ। ਬੰਦ ਕਰ ਦੇ ਓਏ।
ਝੱਗ ਜੀ ਦਾ ਬਣਾ ਦੇ
ਆ ਆ ਦੀ ਪੀੜੀ ਵਾਲਾ
ਨਾ, ਝੱਗ ਜੀ ਬਣਾ ਦੇ ਮੜੀ ਜੀ।
ਆ ਕੀ ਹੋ ਗਿਆ?
ਪਾਣੀ ਇਹ ਕੱਢ ਵੀ ਦਿੱਤਾ ਓਏ ਖਾਸਾ ਪਾਣੀ ਇਹਦਾ ਖਾਸਾ ਡੋਲਤਾ ਨਾ ਓਏ।
ਬੋਲਾ ਕਰੂੰਗਾ ਪੈਪ ਚ ਆ ਗਿਆ ਪਾਣੀ।
ਪਾਈਪ ਚ ਕਿਉਂ ਉੱਥੇ ਧਾਰ ਬੰਨੀ ਹੋਈ ਐ?
ਪੈਪ ਤਾਂ ਪਹਿਲਾਂ ਹੀ ਭਰੀ ਖੜੀ ਸੀ ਪਾਣੀ ਦੀ, ਖਾਲੀ ਥੋੜੀ ਹੁੰਦੀ ਹੈ ਜਮਾ।
ਪਹਿਲਾਂ ਕਿਹੜਾ ਸੀ ਨੇ ਐਂ ਬੰਦ ਕਰੀ?
ਇਹਦਾ ਗਲਤ ਹੋਇਆ ਕੰਮ ਬਾਈ, ਇਹਦਾ ਪਲਾਸ ਲਿਆਓ ਭੈਣ ਚੋਦ, ਇਹਦਾ ਪ੍ਰੈਸ਼ਰ ਘਟਾਓ ਸਾਡੇ ਤੇ ਬਿੱਲੀ ਨੇ ਘਰ ਚ ਚਾਲੀ ਤੇ ਬਹੁਤ।
ਸੱਠ ਬਹੁਤ ਆ।
ਚੱਕ ਪੈਪ ਜੀ, ਉਹ ਤਾਂ ਰਾਤ ਨੂੰ ਜ਼ਿੰਮੇਵਾਰੀ ਉੱਠਦਾ ਹੁੰਦਾ ਹੈਗਾ।
ਉਹ ਭੈਣ ਚੋਦ ਹੀ ਜੀ ਨਾ ਪਾ ਵਿੱਚ ਲੰਬਿਆ।
ਆਏ ਤਾਂ ਫਿਰ ਮੈਂ ਕੀ ਕਿਹਾ, ਮੈਂ ਕੀ ਗਲਤ ਕਿਹਾ?
ਉਹ ਜ਼ਿੰਮੇਵਾਰੀਆਂ ਉੜਦਾ ਸਮਝ ਲੈ ਜੀ ਤੇ ਲੱਗ ਲੈਣਾ
ਨਹੀਂ ਨਹੀਂ, ਤੂੰ ਆਹ ਤਾਂ ਗੱਲ ਕਹਿਣੀ ਨਹੀਂ ਸੀ, ਤਾਂ ਹੁਣ ਵਿੱਚ ਐਡ ਹੋ ਗਈ।
ਐਡ ਕਿਵੇਂ ਹੋ ਗਈ ਭੈਣ ਚੋਦਾਂ ਨੂੰ ਦਾਵਾ ਕਰਿਆ ਮੈਂ ਜਾ ਕੇ
ਇਹਨੇ ਵਿਆਹ ਕਰਾਉਣਾ ਨਹੀਂ।
ਬਾਈ ਦੇਖੋ ਮੌਸਮ ਹੋ ਰਿਹਾ ਖਰਾਬ, ਬੱਦਲਵਾਈ ਹੈਗੀ, ਕੀ ਕਰੂ ਬੰਦਾ ਹੁਣ?
ਵਿਆਹ ਕਰਾਉਣਾ ਨਹੀਂ ਭੈਣ ਚੋਦਾ ਸਪਰੀ ਇੱਥੇ ਸਪਰੇ ਕਰਾ ਕੇ ਕੀ ਹਾਲ। ਮੈਂ ਕਰਾਉਣਾ, ਮੈਂ ਨੀ
ਬੰਦੇ ਨੇ ਰਿਸ਼ਤਾ ਕਰਾਇਆ ਸਾਨੂੰ ਇਹਨਾਂ ਨੇ, ਦੋ ਜੋਬਰ ਨੇ ਚਾਹ ਖੜਾ ਵਿਚੋਲਾ ਇੱਕ ਮੇਰਾ ਉਹ ਸੀ। ਹੁਣ ਇਹ ਆਹ ਦੇਖੋ ਇਧਰੋਂ ਨਦੀ ਦਾ ਪਾਣੀ ਆਈ ਜਾਂਦਾ, ਵਿੱਚ ਵਾੜਨਗੇ ਡਬੋਣਗੇ ਸਾਨੂੰ। ਆਹ ਨਦੀ ਟੁੱਟ ਰਹੀ ਇਧਰੋਂ।
ਜਈ ਵਾਲੀ ਕਬੂਤਰੀ ਏ।
ਓਏ ਆ ਝੀਲ ਜੀ ਟੁੱਟ ਗਈ ਓਏ, ਹੌਲੀ ਤੋਰ ਲਾ।
ਮੱਛੀਆਂ ਮਾਰਤੀਆਂ ਵਿਚਾਰੀਆਂ ਛੱਲ ਨਾਲ
ਉਹ ਹੌਲੀ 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 ਬਾਈ ਓਏ, ਪਾਣੀ ਵਾਲਾ ਝੀਲ ਦਾ ਕੀ ਕਰੀਏ। ਬਿੰਦੀ ਆਹ ਕੈਂਪਰ 'ਚ ਪਾਣੀ ਦਾ ਅਗਲਾ ਭਰ ਕੇ ਦੀ ਇੱਕ।
ਚੱਲ ਯਾਰ, ਇਹ ਕਰਾਉਣੀ ਆ ਔਰ ਇੱਥੇ ਖੜੇ ਹੋ।
ਲੱਤਾਂ ਜਾਂ ਨਹੀਂ ਹੈਗੀ ਲੱਤ ਤੇ ਹੈ ਹੈ ਪਾਣੀ ਦਾ ਲਿਆਈ ਨਹੀਂ ਯਾਰ।
ਬੁੜੀਆਂ ਵੀ ਆਉਂਦੀਆਂ ਨੇ।
ਪਾਣੀ ਮੂਹਰੇ ਕੈਂਪ
ਬੁੜੀਆਂ ਆਉਂਦੀਆਂ ਨੇ, ਤੂੰ ਘਰਾਂ ਸਾਹਮਣੇ ਮੂਤੀਆਂ ਨਾ ਓਏ।
ਉਹ ਤਾਂ ਠੰਡਾ ਵਾਲਾ ਇੰਨੀ ਬਰਫ਼ ਕੌਣ ਲਿਆਉਂਦਾ ਪਾ ਕੇ ਬਈ?
ਬਰਫ ਵੱਧ ਪਾ ਲਿਆ ਯਾਰ, ਬਰਫ।
ਠੰਡ ਦਾ ਮੌਸਮ ਤਾਂ ਦੇਖੋ ਤੁਸੀਂ।
ਮਾਰ ਦੇ ਓਏ।
ਲੋ ਵੀ ਬਾਬੇ ਚੱਲੇ ਆ ਸਪਰੇਅ ਕਰਨ। ਲੱਖੇ ਦੀਆਂ ਤਾਂ ਪਹਿਲੀ ਕਲੱਚ ਪਲੇਟਾਂ ਡਾਊਨ ਹੋ ਗਈਆਂ।
ਇਹਨੂੰ ਨਾ ਛੇੜ, ਇਹਨੂੰ ਨਾ ਛੇੜ, ਤਾਂ ਆਪੇ ਉਧਰ ਜੂ।
ਕਰਦੇ ਹੁਣ ਲੋਟ, ਚਲੋ।
ਚਲੋ।
ਚਲੋ ਚਲੋ, ਆਜੋ ਚਲੀਏ।
ਪਾਣੀ ਆ ਭੈਣ ਦੇ ਯਾਰ ਦਾ ਗੰਦਾ ਜਿਹਾ।
ਹੈਂ, ਚਲੋ ਚਲੋ, ਖਿੱਚ ਕੇ ਲੈ ਆ, ਦੱਬ
ਚੱਲ ਲੱਗ
ਚੱਲ ਚੱਲ ਚੱਲ, ਤੁਰੇ ਚੱਲ।
ਕੇ ਦੱਬ ਕੇ।
ਨਾਲ ਤੁਰ।
ਖੜ ਜਾ, ਹਲੇ ਜਾਣ ਦੇ, ਜਾਣ ਦੇ ਹਲੇ ਉਹਨੂੰ, ਜਾਣ ਦੇ ਹਲੇ।
ਜੋਰਾਂ ਸ਼ੋਰਾਂ ਤੇ ਹੋ ਗਿਆ ਕੰਮ ਜੀ ਮੈਂ।
ਕਿੱਲਾ ਵਾਹੀ ਡੇਢ ਵਜੇ।
ਹੌਲੀ ਹੌਲੀ ਉਹ ਬ੍ਰੇਕ ਦੱਬੋ, ਉਲਝਾ ਆਪਾਂ।
ਇਹਨੂੰ ਕਾਹਨੂੰ ਢੇੜੀ ਜਾਂਦਾ? ਮੈਂ ਕਹੀ ਨਾ ਨਾ ਢੇੜਾ, ਆਪ ਉਹਨੂੰ ਢੇੜੀ ਜਾਂਦਾ।
ਵਿੱਚ ਵੜ ਕੇ ਹੀ ਬੜਾ ਮੈਂ ਗੱਲ ਕਰਨੀ ਆ।
ਪਾਣੀ ਪਾਣੀ ਹੋਇਆ ਪਿਆ ਮਿੱਤਰੋ, ਤਰਦੀ ਤੁਰੀ ਜਾਊ ਪੈਪ ਨਾ ਬਿੱਲਿਆ ਓਏ।
ਐਂ ਕਰੀ ਪੈਪ ਇੱਧਰਲੇ ਬਾਣ ਸੁੱਟ ਗਿਆ।
ਉਹਦੇ ਹੀ ਸਿੱਟਣਗੇ, ਆਪਾਂ ਤਾਂ ਆਰਡਰ ਮਾਰਾਂਗੇ ਉੱਤੋਂ ਖੜ।
ਲਓ ਵੀ ਮਿੱਤਰੋ, ਉਧਰੋਂ ਸਪਰੇਅ ਕਰਕੇ ਆ ਗਏ, ਹੁਣ ਆਪਾਂ ਇੱਧਰ ਚੱਲੇ ਆਂਗੇ। ਉਹ ਬੰਦੀ ਉਧਰ ਟਰੈਕਟਰ ਲੈ ਕੇ ਆ ਗਿਆ, ਉਹਦੇ ਵਿੱਚ ਆਪਾਂ ਨੇ ਸਪਰੇਅ ਕਰਦੇ ਦੀ ਵੀਡੀਓ ਬਣਾਈ, ਹੁਣ ਬਣਾਵਾਂਗੇ। ਉਦੋਂ ਗੰਨ ਫੜੀ ਹੋਈ ਸੀ ਆਪਾਂ ਨੇ। ਯਾਰ ਨੇ ਜੀ ਉੱਪਰ ਮੁੰਡੇ ਫੀਲਿੰਗ ਨਾਲ ਜਾ ਰਿਹਾ ਬੰਦਾ ਜਿਵੇਂ ਹੈ।
ਜਿਵੇਂ ਲਾਵਾਂ ਲੈਂਦੇ ਹੁੰਦੇ ਨੇ, ਐ ਲੱਗਦਾ ਸਿਕੰਦਰ ਨੂੰ ਵੀ ਅੱਜ ਮੇਰਾ ਵਿਆਹ ਹੋਈ ਜਾਂਦਾ ਹੈਗਾ।
ਆਹ ਦੇਖੋ, ਜਮਾ ਉਹਦੇ ਮੂੰਹ ਫੀਲਿੰਗ ਲੈ ਕੇ ਜਾਂਦਾ ਦੇਖ,
ਜਮਾ ਲਾਵਾਂ।
ਓਏ ਲੜ ਨਾ ਛੱਡਦੀ।
ਹਨਾ ਓਏ। ਹੂੰ, ਚਲੋ ਸੀੜੀ ਚੱਕ,
ਐਂ ਕਿ ਮੈਂ ਚੱਕ ਹਲੇ ਤੋਂ ਜਾਣ ਦੇ ਨੂੰ ਮੜੇਗਾ। ਹਾਂ
ਚੱਲ ਬਿੰਦੀ ਮਗਰ ਜਾ ਯਾਰ ਉਹਦੇ।
ਚਲੋ।
ਆਪਾਂ ਰਹਾ ਹੁਣ ਚੌਥੇ ਨੰਬਰ ਤੇ ਬਈ, ਨਾ ਚੌਥੇ ਤੇ ਤੂੰ ਜਾਏਗਾ।
ਤੀਜੇ ਨੰਬਰ ਤੇ, ਤੀਜੇ ਤੀਜੇ
ਤੇ ਉਹਦੇ ਮਗਰ ਨਹੀਂ ਮੈਨੂੰ ਲੱਗਦਾ ਹੈਗਾ।
ਕਿਉਂ
ਹੋਰ ਮੈਂ ਤਾਂ ਅਗਲੇ ਪੱਟੇ 'ਚ ਲੱਗੂਗਾ, ਅਗਲੇ ਪੱਟੇ 'ਚ ਲੱਗੂਗਾ।
ਹੋਰ ਕੀ ਬਘੇਲਾ ਲੱਗੂਗਾ।
ਬਘੇਲ ਕਿਹੜਾ? ਨਾਰੀ
ਨਾਰੀ ਲੱਗੂ।
ਨਾਰੀ ਨੇ ਤਾਂ ਫੋਨ ਕਰੋ, ਲਾਫਦਾ ਤੁਰਿਆ ਹੋਊਗਾ।
ਚੱਲ ਜਾ ਕੇ ਤਾਂ ਪਾਈਪ ਤਾਂ ਲੈ ਜਾਓ। ਹੋਰ ਉਹ ਬਣਾਉਣੇ ਆ ਵਿਚਾਰ ਕੋਈ।
ਮਿੱਤਰੋ, ਸਪਰੇਅ ਕਰੀ ਜਾਂਦੇ, ਚੋਬਰ ਪੂਰੇ ਤੰਗ ਨੇ। ਇਹ ਐਂ ਕਹਿੰਦੇ ਨੇ ਬਈ ਵੀ ਪੰਗਾ ਦਵਾਤਾ ਤੁਸੀਂ ਨੇ ਸਪਰੇਅ ਦਾ। ਇਹ ਸਪਰੇਅ ਕਰਕੇ ਰਾਜੀ ਨਹੀਂ ਸੀ ਬੰਦੇ। ਪੈਪ ਆ ਵੀ ਹੁਣ ਆਪਾਂ ਡਿਊਟੀ ਬਦਲਤੀ ਨਾ, ਤਾਂ ਕਰਕੇ ਉਹ ਜਾਂਦੀ ਹੈ ਪੈਪ, ਇੱਥੋਂ ਖਿੱਚ ਲਿਆਵਾਂਗੇ। ਲੋ ਮਿੱਤਰੋ, ਜ਼ੋਰ ਲੱਗਿਆ ਪਿਆ ਪੂਰਾ। ਪੀਲੀ ਉਸ਼ਾ ਪੂਰੇ ਤੰਗ ਨੇ ਬੰਦੇ। ਬਿੰਦੀ ਇੱਧਰ ਇੰਟਰਵਿਊ ਦੇ, ਕਿਵੇਂ ਲੱਗ ਰਿਹਾ ਫੀਲ ਤੈਨੂੰ, ਕੀ ਹੋ ਰਿਹਾ? ਔਖਾ ਔਖਾ ਹੋ ਰਿਹਾ ਪੂਰਾ ਪੂਰਾ ਔਖਾ ਹੋ ਗਿਆ ਇਹ ਬੰਦਾ ਬਈ। ਉਧਰੋਂ ਲੱਖਾ ਪੂਰਾ ਔਖਾ ਹੈਗਾ, ਤੰਗ ਨੇ ਦੇਖੋ ਪੂਰੇ। ਬਿੰਦੀ ਨਾਲ ਕਰਾ ਲਿਆ ਓਏ। ਦੇਖੋ ਲਵੇ ਲੱਗ ਓਏ ਸਿਕੰਦਰ ਦੇ ਲਵੇ ਰਹਿ, ਪੱਲਾ ਫੜ ਕੇ ਰੱਖ ਲਵੇ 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 ਜਾ ਕੇ ਚੁੰਨੀ ਫੜ। ਜੋ ਬਰੋ ਆਪਾਂ ਨੇ ਕਰਤੀ ਛੇ ਕਿੱਲਿਆਂ ਤੇ ਕਰਤੀ, ਬਾਕੀ ਚਾਰ ਕੁ ਰਹਿ ਗਏ, ਉਹ ਤੇ ਕਰ ਦਾਂਗੇ ਹੁਣ ਆਪਾਂ। ਬਾਕੀ ਕਰਤੀ ਬੰਦੇ ਆਪਣੇ ਉੱਧਰ ਕਰੀ ਜਾਂਦੇ ਨੇ ਨਾਲ ਦੀ ਨਾਲ। ਚੱਲ ਰਿਹਾ ਕੰਮ ਇਧਰ, ਲੱਖਾਂ ਇਕੱਠੀ ਕਰਨ ਲੱਗ ਰਿਹਾ ਪੈਪ ਨਾਲ ਦੀ ਪੈਪ। ਹਟ ਜਾ ਓਏ, ਹੈ ਚੱਲ ਚੱਲ ਚੱਲ, ਲਾ ਜ਼ੋਰ ਯਾਰ। ਦੇਖੋ ਬੰਦਾ ਜ਼ੋਰ ਨਹੀਂ ਲਾ ਰਿਹਾ ਬਈ।
ਆਪਣੇ ਦੀ ਘੁਮਾ ਦੀ ਦੇ ਦੀ ਉਲਝ ਗਿਆ ਕੰਮ ਬਾਈ।
ਚੱਲ ਆ ਗਈ।
ਪੈ ਗਿਆ ਓਏ ਸਿਕੰਦਰ, ਪੈ ਗਿਆ। ਪੂਰਾ ਜ਼ੋਰ ਲੱਗਿਆ ਬਾਈ ਹੁੱਕ ਪਾਉਣ ਤੇ, ਚਾਰ ਬੰਦੇ ਲੱਗੇ ਹੋਏ ਦੇਖੋ। ਕਵਾੜ ਟਰੈਕਟਰ ਲੈ ਰੱਖਿਆ ਹੋਇਆ।
ਓਏ ਗੇਟ ਤਾਂ ਕੱਢ ਦੇ।
ਲੱਗੂ ਕਿਵੇਂ ਉਰੇ?
ਓਏ ਇੱਕ ਪਾ ਦੇ ਯਾਰ, ਉਹ ਇੱਕ ਚ ਇੱਕ ਪਾ ਦੇ ਕਿਸ ਨੇ।
ਓਏ ਇੱਕ ਤੇ ਆਜੂ ਫਿਰ, ਇਹ ਕੀ ਭੈਣ ਦੀ ਫੁੱਦੀ ਹੋਈ ਮੈਂ।
ਹੋਰ ਕੋ ਕਰੀ ਜਾਂਦੇ ਆ।
ਇਹਨੂੰ ਕਰੋ ਡਾਊਨ। ਆਹ ਕੌਣ ਪਵਾਊ ਐ ਬਾਗੇ ਭੈਣ ਦੀ?
ਓਏ ਨਹੀਂ ਨਹੀਂ ਗਾਲ ਨਹੀਂ, ਬਲੌਗ ਬਣਾਈ ਜਾਂਦੇ ਆ, ਜ਼ਰੂਰੀ ਹੈ ਵੀ।
ਓ ਭੈਣ ਤੋਂ ਡੇਗੇਗਾ। ਖੜ ਜਾ, ਖੜ ਜਾ,
ਪਰਲੀ ਵੀ ਚੱਕਣ ਵਾਲੀ ਆ ਸੀੜੀ,
ਕਰ ਦੇ, ਕਰ ਦੇ।
ਗਾਹਾਂ ਕਰ ਲੈ ਬਾਈ।
ਪਰਲੇ ਪਾਸੇ ਵੀ ਜਾਓ।
ਕੰਮ ਬੜਾ ਪਿਆ, ਮੋਬਾਈਲ ਭੰਨੋ ਕਿਵੇਂ, ਬਲੌਗ ਜ਼ਰੂਰੀ ਹੈ। ਚੱਕ ਓਏ, ਲੀਕ ਆ ਓਏ, ਚੱਕ ਤਾਂ। ਹਾਂ
ਬਾਲੀ ਨਾ ਚੱਕੀ।
ਕਹਾਂ ਚੱਕਦੀ ਤੈਂ ਤੇਰੀ ਓਏ।
ਹਾਂ,
ਵਿੱਚ ਹੀ ਢੋਲੀ ਵਾਲੇ ਬੁਲਾ ਲਏ ਬੰਦੇ ਆਪਾਂ ਨੇ, ਹੁਣ ਕੱਢਾਂਗੇ ਜਿੱਬ। ਕਿਆ ਬਿੰਦੀ ਦਾ ਇੱਕ ਬਿੰਦੀ ਦਾ ਹੋ ਗਿਆ।
ਕੰਦਰ ਥੱਕ ਗਿਆ ਸੀ ਬਾਈ, ਢੋਲੀ ਨੇ ਬਣਾਉਣੇ ਪੈ ਗਏ ਬਾਈ।
ਰੋਟੀ ਲੈਂਦੀ ਆ ਦੇਖੋ, ਚਾਰ ਵਜ ਗਏ, ਚਾਰ ਵਜੇ ਰੋਟੀ ਖਾ ਰਹੇ ਹਾਂਗੇ।
ਕਰਦੇ ਥੱਲੇ ਹੁਣ ਮੂੰਹ ਚ ਥੋੜੀ।
ਚੋਬਰੋ ਸਪਰੇਅ ਕਰਕੇ ਹੁਣ ਆਪਾਂ ਲਾ ਲਿਆ ਰੇਹ ਦਾ ਬੈੱਡ, ਹੁਣ ਛੱਡਦੇ ਆ ਰੇਹ। ਤੁਹਾਨੂੰ ਦਿਖਾਉਣੇ ਆ ਜਿਹੜੀ ਉਹਦੇ ਪਾਣੀ 'ਚ ਡੁੱਬ ਗਈ ਦੀ ਜੀਰੀ, ਉਹ ਤੇ ਸਿੱਟਣੀ ਹੈਗੀ ਆ। ਪੱਟੀ ਦੇ ਪਾਣੀ ਤੇ ਖਾ ਲਈ,
ਮਾਰਨਾ ਹੀ ਅੱਜ ਦਾ।
ਜੀਰੀ ਡੁੱਬ ਚੁੱਕੀ ਸੀ, ਦੁਬਾਰੇ ਜੀਰੀ ਨੂੰ ਕਾਮਯਾਬ ਕਰਦੇ ਆ।
ਕਾਮਯਾਬ ਤਾਂ ਹੋ ਗਈ ਹੁਣ ਤਾਂ ਇਹਨੂੰ ਕੀ ਹੁੰਦਾ।
ਸਮਾਨ ਸਿੱਟ ਕੇ,
ਬੰਬ ਪਾਵਾਂਗੇ ਬੰਬ ਹੋਣੇ ਚ।
ਹੂੰ ਲਾਲ ਜੀ ਹੋ ਕੇ ਖੜ ਗਈ ਯਾਰ।
ਸਮਾਨ ਸਿੱਟ ਕੇ
ਕਮੈਂਟਾਂ 'ਚ ਜ਼ਰੂਰ ਦੱਸੋ ਕਰਨ।
ਲਾਲੀ ਸੀੜੀ ਦੋ ਦੋ ਘੰਟਿਆਂ ਬਾਅਦ ਦੇਖ ਜਾ ਕਰੀ ਇਹਨੂੰ।
ਦੇਖ ਤੂੰ, ਇਹ ਦੇਖ ਯਾਰ, ਜੀਰੀ ਚੱਲੂਗੀ ਕਿ ਨਾ ਬਿੰਦੀ?
ਦੇਖ ਚੱਲੂਗੀ, ਇਹਨੂੰ ਕੀ ਹੁੰਦਾ,
ਹੈ,
ਚੱਲ ਜੀ, ਚੱਲ ਜੀ।
ਇਹ ਤਾਂ ਚੱਲੂਗੀ। ਪਾਣੀ ਸੁੱਕਣ ਦੇ ਚੋ
ਚੱਲ ਜੂਗੀ।
ਆ ਥੱਲੋਂ ਲੜ ਜੂਗੀ, ਥੱਲੋਂ ਤਾਂ ਪੱਤੇ ਖਰਾਬ ਹੋ ਗਏ।
ਹਾਂ,
ਚੱਲ ਜੀ,
ਹਾਂ, ਸਮਾਨ ਸਿੱਟਾਂਗੇ ਤਾਂ
ਇਹਦੇ ਪੱਤੇ ਖਰਾ ਬਾਈ ਦਾ ਫਿੱਟ ਆ ਕੰਮ।
ਚੱਲ ਜੀ, ਚੱਲ।
ਚੱਲ ਜੂ।
ਦੇਖੋ ਜੀ।
ਹਾਂ, ਖਰਾਬ ਹੋ ਗਈ ਇੱਥੋਂ ਇਹਨੇ ਛਾਂ ਕਰਕੇ ਨਾ ਲਾਡੀ।